ਹੁਣ ਜਿੱਦਾਂ ਹਥਿਆਰਾਂ ਦੀ ਗੱਲ ਆ, ਮਿਜ਼ਾਈਲਾਂ ਚੱਲਣ ਲੱਗ ਪਈਆਂ, ਉਹਨੂੰ ਕਿਸੇ ਨੂੰ ਪਤਾ ਹੀ ਨਹੀਂ ਕਿੱਥੇ ਦਾ ਕਿੱਥੇ ਆ, ਕਿੱਥੇ ਤੋਪ ਗੋਲੇ ਚੱਲਦੇ ਸੀ, ਕਿੱਥੇ ਕਿਰਪਾਨਾਂ ਨਾਲ ਕਬਜ਼ੇ ਲਏ ਜਾਂਦੇ ਸੀ।
ਡਰੋਨ ਆ ਗਏ।
ਡਰੋਨ ਆ ਗਏ, ਤੁਹਾਨੂੰ ਪਤਾ ਹੀ ਨਹੀਂ ਕਿੱਥੋਂ ਕੰਟਰੋਲ ਹੋ ਰਹੇ ਨੇ, ਕਿੱਥੋਂ ਜੈਮ ਹੋ ਰਹੇ ਨੇ, ਕਿੱਥੋਂ ਚਲਾਏ ਜਾ ਰਹੇ। ਹੁਣ ਸਾਨੂੰ ਉਹਨਾਂ ਦੇ ਬਰਾਬਰ ਦੀ ਸੱਟ ਮਾਰਨੀ ਚਾਹੀਦੀ ਸੀਗੀ। ਸਾਨੂੰ ਅੰਤਰਰਾਸ਼ਟਰੀ ਪੱਧਰ ਤੇ ਕਿਸਾਨੀ ਦੀ ਗੱਲ ਕਰਨੀ ਚਾਹੀਦੀ ਸੀ। ਸਾਨੂੰ ਰਾਸ਼ਟਰੀ ਪੱਧਰ ਦੇ ਉੱਤੇ ਠੋਕ ਕੇ ਗੱਲ ਕਰਨੀ ਚਾਹੀਦੀ ਸੀ। ਕਿਸੇ ਦੇ ਗਲ ਪਰਨਾ ਪਾਣਾ ਚਾਹੀਦਾ ਸੀ ਵੀ ਤੁਸੀਂ ਜਵਾਬਦੇਹ ਹੋ, ਅਸੀਂ ਹਰ ਵਾਰ ਨੁਕਸਾਨ ਝੱਲਣਾ ਹੈ, ਅਸੀਂ ਕਰਜ਼ੇ ਥੱਲੇ ਆ ਰਹੇ ਹਾਂ। ਹੁਣ ਮੁਸ਼ਕਲ ਕੀ ਹੈ, ਪਰਸੈਪਸ਼ਨ ਕੀ ਬਣ ਰਿਹਾ ਸਾਡਾ ਕਿ ਕਿਸਾਨੀ ਅੰਦੋਲਨ ਕਰਦੀ, ਝਗੜਾ ਕਰਦੀ ਏ, ਕਰਜ਼ਾ ਮਾਫੀ ਮੰਗਦੀ ਏ। ਹੁਣ ਕਰਜ਼ੇ ਮਾਫੀ ਦੀ ਸਾਨੂੰ ਪਰਸੈਪਸ਼ਨ ਦੱਸਣੀ ਪੈਣੀ ਹੈ। ਦੋ ਹਜ਼ਾਰ ਚੌਦਾਂ ਸਨ ਦੇ ਵਿੱਚ ਜਦੋਂ ਮੌਜੂਦਾ ਸੱਤਾ ਆਈ ਏ, ਦੋ ਹਜ਼ਾਰ ਬਾਰਾਂ ਦੇ ਐਂਡ ਤੋਂ ਤੇਰਾਂ ਤੋਂ ਪ੍ਰਚਾਰ ਸ਼ੁਰੂ ਹੋ ਗਿਆ ਸਾਰੇ ਦੇਸ਼ ਦੇ ਵਿੱਚ ਕਿ ਜੀ ਕਿਸਾਨੀ ਦੀ ਆਮਦਨੀ ਦੁੱਗਣੀ ਕੀਤੀ ਜਾਏਗੀ, ਸਾਨੂੰ ਇੱਕ ਵਾਰ ਮੌਕਾ ਦੇ ਦਿਓ, ਅਬ ਕੀ ਬਾਰ ਹਮਾਰੀ ਸਰਕਾਰ ਆ ਜਾਏ, ਅਸੀਂ ਆਹ ਕਰ ਦਿਆਂਗੇ। ਆਪਾਂ ਕਿਸੇ ਨੂੰ ਪੁੱਛਿਆ ਸਾਡੀ ਕਿਸਾਨੀ ਦਾ ਕੀ ਹਾਲ ਹੋਇਆ? ਪਹਿਲਾਂ ਤੇ ਸਾਨੂੰ ਵਿਖਾ ਦਿੱਤਾ ਗਿਆ ਵੀ ਦੋ ਹਜ਼ਾਰ ਉੱਨੀ ਤੱਕ ਹੋ ਜਾਏਗਾ। ਇਹਦਾ ਮਤਲਬ ਪੰਜ ਸਾਲ ਦੇ ਵਿੱਚ ਤੁਸੀਂ ਕੁਝ ਨਹੀਂ ਕਰਨਾ, ਉੱਨੀ ਚ ਕਰਾਵਾਂਗੇ। ਜਦੋਂ ਉੱਨੀ ਲਾਗੇ ਆਉਣ ਲੱਗਾ, ਦੋ ਹਜ਼ਾਰ ਅਠਾਰਾਂ ਚ ਬਾਈ ਕਹਿਤਾ ਗਿਆ।
ਹੁਣ ਤਾਂ ਲੰਘ ਗਿਆ ਹੁਣ ਤਾਂ।
ਸਾਰੇ ਦੇਸ਼ ਦੀ ਕਿਸਾਨੀ ਜਦੋਂ ਬਾਈ ਲੰਘਣ ਦੀ ਵਾਰੀ ਆ ਗਈ, ਨਵਾਂ ਸ਼ਗੂਫਾ ਛੱਡ ਦਿੱਤਾ ਕਿ ਜੀ ਆਜ਼ਾਦੀ ਕੇ ਪਚਾਸ ਸਾਲ, ਦੋ ਹਜ਼ਾਰ ਹਮ ਸਵਰਨ ਕਾਲ, ਅੰਮ੍ਰਿਤ ਕਾਲ ਮੇਂ ਜਾਏਂਗੇ, ਦੋ ਹਜ਼ਾਰ ਪੰਤਾਲੀ ਤੱਕ ਕਰਾਂਗੇ। ਉਹ ਦੋ ਹਜ਼ਾਰ ਪੰਤਾਲੀ ਤੱਕ ਤੇ ਕਿੰਨੇ ਰੱਬ ਨੂੰ ਪਿਆਰੇ ਹੋ ਜਾਣੇ ਨੇ।